ਨਵੀਂ ਦਿੱਲੀ ਤੋਂ ਆਸਾਮ ਦੇ Dibrugarh ਜਾ ਰਹੀ ਨਵੀਂ ਦਿੱਲੀ Dibrugarh Rajdhani Express ਬਿਹਾਰ ਦੇ ਛਪਰਾ ਦੇ ਕੋਲ ਪਟਰੀ ਤੋਂ ਉਤਰ ਗਈ। ਇਸ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਰੇਲਵੇ ਵਿਭਾਗ ਨੇ ਘਟਨਾ ਦੇ ਪਿੱਛੇ ਸਾਜ਼ਿਸ਼ ਦੇ ਖਦਸ਼ੇ ਤੋਂ ਇਨਕਾਰ ਨਹੀਂ ਕੀਤਾ। ਦੱਸ ਦਈਏ, ਦਿੱਲੀ ਤੋਂ Dibrugarh ਜਾਣੀ ਸੀ ਇਹ ਟ੍ਰੇਨ, ਦਿੱਲੀ ਤੋਂ ਛਪਰਾ ਤੱਕ ਪਹੁੰਚੀ ਸੀ ਤੇ ਉਸੇ ਵੇਲੇ ਰਾਜਧਾਨੀ ਐਕਸਪ੍ਰੈਸ ਦਾ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਇਸ ਟ੍ਰੇਨ ਦੇ ਗਿਆਰਾਂ ਡੱਬੇ ਪਟਰੀ ਤੋਂ ਉਤਰ ਗਏ ਨੇ। ਚਾਰ ਲੋਕਾਂ ਦੀ ਮੌਤ ਹੋਈ ਹੈ, ਜਿਸ ਦੇ ਵਿੱਚੋਂ ਤਿੰਨ ਲੋਕ ਪੰਜਾਬ ਦੇ ਫਿਰੋਜ਼ਪੁਰ ਤੋਂ ਦੱਸੇ ਜਾ ਰਹੇ ਨੇ। ਇਸ ਹਾਦਸੇ ਦੀ ਵਜ੍ਹਾ ਅਜੇ ਤੱਕ ਸਾਫ਼ ਨਹੀਂ ਹੋ ਸਕੀ ਹੈ। ਹਾਦਸੇ ਦੇ ਵਿੱਚ ਨਕਸਲੀਆਂ ਦਾ ਹੱਥ ਹੋਣ ਦੇ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਹਾਦਸੇ ਤੇ ਦੁੱਖ ਵੀ ਜ਼ਾਹਿਰ ਕੀਤਾ ਹੈ ਤੇ ਰੇਲ ਮੰਤਰੀ ਸਦਾਨੰਦ ਗੌੜਾ ਨੇ ਇਸ ਪੂਰੇ ਮਾਮਲੇ ਦੇ ਵਿੱਚ ਮ੍ਰਿਤਕ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਤੇ ਜੋ ਜ਼ਖਮੀ ਹੋਏ ਨੇ ਉਹਨਾਂ ਨੂੰ ਇੱਕ ਇੱਕ ਲੱਖ ਤੇ ਜਿਨ੍ਹਾਂ ਨੂੰ ਘੱਟ ਸੱਟਾਂ ਆਈਆਂ ਨੇ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਦੀ ਮਦਦ ਦੇਣ ਦਾ ਐਲਾਨ ਕੀਤਾ ਹੈ। ਰੇਲ ਮੰਤਰਾਲੇ ਵੱਲੋਂ ਮੁਆਵਜ਼ੇ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਇੱਥੇ ਦੱਸ ਦਈਏ, ਜੋ ਬੋਗੀਆਂ ਉਤਰੀਆਂ ਨੇ ਉਹ B ਇੱਕ ਤੋਂ ਲੈ ਕੇ B ਸੱਤ ਬੋਗੀਆਂ ਸਨ ਤੇ ਨਾਲ ਹੀ ਨਾਲ ਪੈਂਟਰੀ ਤੇ ਇੱਕ ਸਲੀਪਰ ਬੋਗੀ ਵੀ ਪਟਰੀ ਤੋਂ ਉਤਰੀ ਹੈ।
All the senior officers are in the site. Rescue operations and relief operations are uh, going on. Almost all the uh, passengers are shifted from the um, uh, derailed train and they have been shifted to the ne- nearby nearest uh, station. From there, they are uh, made arrangements. We have made arrangements to uh, reach their destinations today. Uh, uh, in fact, uh, uh, I have announced two lakh for the injured, uh, sorry, two, two lakh for the deceased and one lakh for the grievously injured persons and twenty thousand to the uh, in, uh, sim- injuries, uh, simple hurt uh, as ex gratia um, as on um, now.